ਬੀਤੀ ਕੱਲ Punjab ਮੰਤਰੀ ਮੰਡਲ ਦੀ ਮੀਟਿੰਗ ਹੋਈ ਹੈ। ਇਸ ਬੈਠਕ ਦੇ ਦੌਰਾਨ ਕਈ ਅਹਿਮ ਫੈਸਲੇ ਲਏ ਗਏ ਨੇ। ਇਸ ਦੌਰਾਨ ਨਵੇਂ ਇਮਾਰਤੀ ਨਿਯਮਾਂ, ਸਨਅਤਾਂ ਲਈ ਗਿਰਵੀਕਰਨ ਦੇ ਦਸਤਾਵੇਜ਼ਾਂ ਦਾ ਖਰਚਾ ਘਟਾਉਣ, Barnala ਨਗਰ ਕੌਂਸਲ ਨੂੰ ਨਿਗਮ ਦਾ ਦਰਜਾ ਦੇਣ, Ludhiana ਦੀ ਨਵੀਂ ਸਬ ਤਹਿਸੀਲ ਬਣਾਉਣ, ਖੇਡ ਮੈਡੀਕਲ ਕਾਡਰ ਲਈ 100 ਅਸਾਮੀਆਂ ਨੂੰ ਪ੍ਰਵਾਨਗੀ ਦੇਣ ਤੋਂ ਇਲਾਵਾ ਨਿੱਜੀ ਤੇ ਸਰਕਾਰੀ ਨਸ਼ਾ ਛੁਡਾਊ ਕੇਂਦਰਾਂ ਤੇ ਓਟ ਸੈਂਟਰਾਂ ਲਈ ਨਿਯਮਾਂ ਵਿੱਚ ਤਰਮੀਮਾਂ ਨੂੰ ਪ੍ਰਵਾਨਗੀ ਦੇਣ ਦੇ ਫੈਸਲੇ ਲਏ ਗਏ ਨੇ। ਤੁਹਾਨੂੰ ਦੱਸ ਦਈਏ ਕਿ Barnala ਨੂੰ ਨਿਗਮ ਦਾ ਦਰਜਾ ਦਿੱਤਾ ਜਾਵੇਗਾ। ਮੰਤਰੀ ਮੰਡਲ ਵੱਲੋਂ Barnala ਨਗਰ ਕੌਂਸਲ ਨੂੰ ਨਿਗਮ ਦਾ ਦਰਜਾ ਦੇਣ ਦਾ ਫੈਸਲਾ ਲਿਆ ਹੈ। Barnala ਕੌਂਸਲ ਹੁਣ ਆਮਦਨ ਅਤੇ ਵਸੋਂ ਪੱਖੋਂ ਨਿਗਮ ਦੀਆਂ ਸ਼ਰਤਾਂ ਪੂਰੀਆਂ ਕਰ ਰਿਹਾ ਸੀ। ਇਸ ਤੋਂ ਇਲਾਵਾ Ludhiana ਦੀ ਗੱਲ ਕਰ ਲਈਏ ਤਾਂ ਮੰਤਰੀ ਮੰਡਲ ਵੱਲੋਂ Ludhiana ਵਿਖੇ Ludhiana ਉੱਤਰੀ ਸਬ ਤਹਿਸੀਲ ਦੀ ਸਥਾਪਤੀ ਲਈ ਵੀ ਪ੍ਰਵਾਨਗੀ ਦੇ ਦਿੱਤੀ ਗਈ। ਹੁਣ ਸਥਾਨਕ ਲੋਕਾਂ ਨੂੰ ਪਟਵਾਰਖਾਨੇ ਸਮੇਤ ਬਹੁਤ ਸਾਰੀਆਂ ਸਹੂਲਤਾਂ ਸਥਾਨਕ ਪੱਧਰ ਤੇ ਹੀ ਮਿਲ ਸਕਣਗੀਆਂ।